ਮੋਹਨ ਸਿੰਘ ਜੀ।
ਕੀ ਮਾਮਲਾ ਹੈਗਾ ਜਿਹੜਾ ਰੋਸ ਕੀਤਾ ਜਿਹੜਾ ਸਰਕਾਰ ਦੇ ਪ੍ਰਤੀ?
ਰੋਸ ਇਹ ਹੈ ਜੀ, ਜੁਲਾਈ ਬਾਰਾਂ ਦੇ ਵਿੱਚ ਇਹਨਾਂ ਨੇ ਅਖਬਾਰ ਵਿੱਚ ਡਿਕਲੇਅਰ ਕੀਤਾ ਸੀ, ਤੁਹਾਡੀ ਜਿਹੜੀ ਜ਼ਮੀਨ ਹੈ ਰਿਕੁਆਇਰ ਹੋ ਗਈ ਆ ਰੋਡ ਦੇ ਵਿੱਚ। ਅੱਜ ਸਾਲ ਤੇ ਜਾਂ ਦਸ ਕੁ ਮਹੀਨੇ ਹੋ ਗਏ ਆ, ਤਾਂ ਅਜੇ ਤੱਕ ਕੋਈ ਨਾ ਕੋਈ ਖਾਸ ਫੈਸਲਾ ਅਜੇ ਤੱਕ ਕੋਈ ਵੀ ਨਹੀਂ ਹੋਇਆ ਹੈਗਾ ਅਤੇ ਇੱਦਾਂ ਹੀ ਲਮਕਾਈ ਜਾਂਦੇ, ਕਦੀ ਇੱਧਰ ਅਤੇ ਕਦੀ ਉੱਧਰ। ਜਿਹੜਾ ਮੁਆਵਜ਼ਾ ਸੀ ਉਹ ਤੋਂ ਬਿਲਡਿੰਗ ਦਾ ਅਲੱਗ ਕੀਤਾ, ਜਿਹੜਾ ਜ਼ਮੀਨ ਦਾ ਮੁਆਵਜ਼ਾ ਉਹ ਬਿਲਕੁਲ ਠੀਕ ਨਹੀਂ ਦਿੱਤਾ ਜਾ ਰਿਹਾ। ਸਾਡੇ ਘੱਟੋ ਘੱਟ ਵੀ ਸੱਠ ਸੱਤਰ ਪਰਿਵਾਰ ਜਿਹੜੇ ਇੱਥੇ ਰੋਟੀ ਖਾਂਦੇ ਸੀ, ਬੇਘਰ ਹੋ ਗਏ ਨੇ, ਦੁਕਾਨਾਂ ਤੋੜ ਦਿੱਤੀਆਂ ਗਈਆਂ ਨੇ। ਥੱਲੇ ਜ਼ਮੀਨ ਦਾ ਕੋਈ ਪੈਸਾ ਉਹਦਾ ਰਿਕੁਆਇਰ ਨਹੀਂ ਕੀਤਾ ਪੈਸਾ।
ਕਿਉਂ ਨਹੀਂ ਦੇ ਰਹੇ ਜ਼ਮੀਨ ਦਾ ਪੈਸਾ, ਕੀ ਕਹਿੰਦੇ ਨੇ?
ਕੀ ਪਤਾ ਨਹੀਂ, ਪਟਵਾਰੀ ਜਿਹੜੀ ਰਿਪੋਰਟ ਬਣਾ ਕੇ ਭੇਜਦਾ, ਉਹ ਕੀ ਭੇਜਦੇ ਨੇ, ਉਸ ਤੋਂ ਬਾਅਦ ਕਿਸੇ ਨੂੰ ਕੋਈ।
ਮਤਲਬ ਗਲਤ ਰਿਪੋਰਟ ਬਣ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਜੇਕਰ ਫਿਰ ਸੁਣਵਾਈ ਨਹੀਂ ਹੁੰਦੀ, ਅੱਜ ਰੋਸ ਕੀਤਾ, ਫਿਰ ਕੀ ਕਰੋਗੇ?
ਰੋਸ ਕੀਤਾ ਜਾਏਗਾ, ਧਰਨਾ ਦਿੱਤਾ ਜਾਏਗਾ, ਫਿਰ ਰੋਡ 'ਤੇ। ਰੋਡ ਜਾਮ ਕਰਾਂਗੇ।
ਹਾਂਜੀ ਸਰ, ਕੀ ਮਾਮਲਾ ਹੈਗਾ ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਾਡੀ ਜਿਹੜੀ ਇੱਥੋਂ ਦੀ ਕਮਰਸ਼ੀਅਲ ਲੈਂਡ ਆਲਰੇਡੀ ਪੁੱਡਾ ਕੋਲੋਂ ਅਪਰੂਵ ਹੈ, ਜਿਹੜਾ ਕਿ ਅਸੀਂ ਪੁੱਡਾ ਕੋਲੋਂ ਸਾਰੀ ਐਨ ਓ ਸੀਆਂ ਲੈ ਚੁੱਕੇ ਹਾਂ। ਇਹ ਜਿਹੜੀ ਜਗ੍ਹਾ ਐਕਸਪ੍ਰੈਸ ਵੇ ਦਿੱਲੀ ਕਟੜਾ ਐਕਸਪ੍ਰੈਸ ਹਾਈਵੇ ਦੁਆਰਾ ਐਕਵਾਇਰ ਕੀਤੀ ਗਈ ਹੈ ਅਤੇ ਸਾਡੇ ਇੱਥੇ ਸਿਰਫ ਗਰੀਬ ਜਨਤਾ, ਜਿਹੜੇ ਕਿ ਲੋਕ ਮਕੈਨਿਕ ਜਾਂ ਦੂਸਰੇ ਕੰਮ ਕਰਨ ਵਾਲੇ, ਇੱਥੇ ਉਹਨਾਂ ਨੇ ਦੁਕਾਨਾਂ ਖਰੀਦੀਆਂ ਹੋਈਆਂ ਨੇ, ਉਹਨਾਂ ਨੇ ਜਗ੍ਹਾ ਐਕਵਾਇਰ ਕਰ ਲਈ ਹੈ। ਇਸ ਦੀ ਰਿਪੋਰਟ ਲੋਕਲ ਪਟਵਾਰੀ ਨੇ ਬਣਾ ਕੇ ਪੂਰੇ ਪ੍ਰਸ਼ਾਸਨ ਡੀਸੀ ਦੇ ਆਫਿਸ ਵਿੱਚ ਦੇ ਦਿੱਤੀ ਗਈ ਹੈ, ਲੇਕਿਨ ਉਹਨਾਂ ਨੇ ਸਿਰਫ ਸਾਨੂੰ ਇਸ ਬਿਲਡਿੰਗ ਦੇ ਪੈਸੇ ਬਣਾਏ ਨੇ, ਜਦ ਕਿ ਜ਼ਮੀਨ ਦੇ ਮਾਲਕਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਪੈਸੇ ਉਹਨਾਂ ਨੇ ਕਾਫੀ ਲੋਕਾਂ 'ਚ ਵੰਡ ਦਿੱਤੇ ਨੇ, ਜਿਨ੍ਹਾਂ ਨੇ ਸਾਰਿਆਂ ਦੀ ਇਸ ਦੇ ਵਿੱਚ ਰਜਿਸਟਰੀ ਹੋਈ ਗਈ ਹੈ। ਅਸੀਂ ਪ੍ਰਸ਼ਾਸਨ ਨੂੰ ਇਸ ਦੇ ਲਈ ਦਸ ਬਾਰਾਂ ਵਾਰ ਕੰਟੈਕਟ ਕੀਤਾ, ਲਿਖਤ ਚਿੱਠੀਆਂ ਵੀ ਦਿੱਤੀਆਂ, ਲੇਕਿਨ ਅਜੇ ਤੱਕ ਸਾਨੂੰ ਕੋਈ ਵੀ ਇਨਸਾਫ ਪ੍ਰਸ਼ਾਸਨ ਵੱਲੋਂ ਨਹੀਂ ਮਿਲਿਆ। ਇਹ ਸਾਰੀ ਗਰੀਬ ਜਨਤਾ, ਇਹਨਾਂ ਨੂੰ ਜਿਨ੍ਹਾਂ ਨੂੰ ਇਹਨਾਂ ਨੇ ਇੱਥੋਂ ਉਜਾੜ ਦਿੱਤਾ, ਕਾਰੋਬਾਰ ਖਤਮ ਕਰਤਾ, ਕਰੀਬ ਦੋ ਸੌ ਪਰਿਵਾਰ ਇੱਥੇ ਬੇਰੋਜ਼ਗਾਰ ਹੋ ਗਏ ਨੇ ਔਰ ਰੋਟੀ ਖਾਣ ਤੋਂ ਮੁਹਤਾਜ ਹੋ ਗਏ ਨੇ। ਉਹਨਾਂ ਨੂੰ ਕੋਈ ਵੀ ਸਰਕਾਰ ਸੁਣਵਾਈ ਕਰਨ ਲਈ ਤਿਆਰ ਨਹੀਂ ਹੈ। ਇਹਨਾਂ ਨੂੰ ਨਹੀਂ ਮੁਆਵਜ਼ਾ, ਜਿਸ ਤਰ੍ਹਾਂ ਕਿ ਦੋ ਹਜ਼ਾਰ ਤੇਰਾਂ ਦਾ ਐਕੁਜੀਸ਼ਨ ਐਕਟ ਗੌਰਮੈਂਟ ਨੇ ਬਣਾਇਆ, ਉਸ ਦੇ ਅਨੁਸਾਰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ। ਸਾਨੂੰ ਸਿਰਫ ਸਰਕਾਰੀ ਰੇਟਾਂ ਦੇ ਹਿਸਾਬ ਨਾਲ ਕੈਲਕੂਲੇਟ ਕਰਕੇ ਪੈਸੇ ਨੂੰ ਕੈਲਕੂਲੇਟ ਕੀਤਾ ਗਿਆ। ਜ਼ਮੀਨ ਦਾ ਕੋਈ ਵੀ ਪੈਸਾ ਹਜੇ ਤੱਕ ਕਿਸੇ ਵੀ ਬੰਦੇ ਨੂੰ ਨਹੀਂ ਮਿਲਿਆ। ਜ
ਕਿਹੜੀ ਜਗ੍ਹਾ ਹੈਗੀ ਹੈ ਤੇ ਕੀ ਮਾਰਕੀਟ ਦਾ ਨਾਂ ਹੈਗਾ?
ਸ਼ਿਵ ਸ਼ਕਤੀ ਮੋਟਰ ਮਾਰਕੀਟ ਝਾਖੋਲਾੜੀ।
ਚੱਕ
ਕੀ ਮੰਗ ਕਰਦੇ ਤੁਸੀਂ?
ਅਸੀਂ ਚਾਹ ਰਹੇ ਹਾਂ ਪ੍ਰਸ਼ਾਸਨ ਇਹਨਾਂ ਨੂੰ ਜੋ ਅਸਲੀ ਮੁਆਵਜ਼ਾ ਕਾਨੂੰਨ ਦੇ ਹਿਸਾਬ ਨਾਲ ਬਣਦਾ ਦਿੱਤਾ ਜਾਵੇ ਤੇ ਇਹਨਾਂ ਲੋਕਾਂ ਦੀ ਜ਼ਮੀਨ ਨੂੰ ਉਦੋਂ ਹੀ ਤੋੜਿਆ ਜਾਵੇ ਜਦੋਂ ਸਾਰਿਆਂ ਨੂੰ ਪੂਰਾ ਮੁਆਵਜ਼ਾ ਜ਼ਮੀਨ ਦਾ ਤੇ ਉੱਪਰ ਬਣੀ ਹੋਈ ਲੈਂਡ ਸਟਰਕਚਰ ਦਾ ਮਿਲ ਜਾਵੇ।
ਨਾਂ ਜੀ ਆਪਣਾ?
ਮੇਰਾ ਨਾਂ ਕਰਨੈਲ ਚੰਦ ਹੈ ਜੀ।
ਕਿਹੜੀ ਜਗ੍ਹਾ ਖੜੇ ਹੋ ਇਸ ਵੇਲੇ ਤੁਸੀਂ?
ਅਸੀਂ ਸ਼ਿਵ ਸ਼ਕਤੀ ਮੋਟਰ ਮਾਰਕੀਟ ਝਾਖੋਲਾੜੀ।
ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਸਰਕਾਰ ਦੇ ਖਿਲਾਫ, ਕੀ ਮਾਮਲਾ ਹੈਗਾ?
ਹਾਂ ਸਰ, ਸਾਡੀਆਂ ਸਾਡੀ ਜਿਹੜੀ ਜਗ੍ਹਾ ਆ, ਇਹ ਰੋਡ ਦੇ ਵਿੱਚ ਕਹਿੰਦੇ ਆਈ ਆ, ਪਰ ਸਾਨੂੰ ਸਟਰਕਚਰ ਦੇ ਪੈਸੇ ਮਿਲੇ ਆ, ਦ- ਇਹਦੇ ਜ਼ਮੀਨ ਦੇ ਪੈਸੇ ਨਹੀਂ ਮਿਲ ਰਹੇ। ਜ਼ਮੀਨ ਦੇ ਪੈਸੇ ਜਿਹੜੇ ਪ- ਪਟਵਾਰੀ ਨੇ ਰਿਪੋਰਟ ਬਣਾ ਕੇ ਭੇਜੀ ਆ, ਉਹ ਤੇ ਜਿਹੜੇ ਸ- ਪੂਰੇ ਕਿੱਲੇ ਦੇ ਵਿੱਚ ਜਿੰਨੇ ਵੀ ਮਾਲਕ ਹੈਗੇ, ਉਹਨਾਂ ਸਾਰਿਆਂ ਦੇ ਨਾਂ ਤੇ ਪੈਸੇ ਬਣਾ ਕੇ ਭੇਜਤੇ ਆ, ਜਦ ਕਿ ਇੱਥੇ ਚੌਦਾਂ ਬੰਦਿਆਂ ਦੀ ਜ- ਜ਼ਮੀਨ ਆਈ ਆ ਵਿੱਚ। ਇਹਨਾਂ ਨੇ ਘੱਟ ਤੋਂ ਘੱਟ ਵੀ ਤੇ ਚਾਲੀ ਪੰਤਾਲੀ ਬੰਦਿਆਂ ਦੇ ਨਾਂ ਤੇ ਪੈਸੇ ਬਣਾ ਕੇ ਭੇਜਤੇ ਆ। ਜੇ ਆਹ, ਜਿਹੜੇ ਪੈਸੇ ਜਿਹੜੇ ਆ, ਉਹ ਸਾਡੇ ਜ- ਜਿੰਨੇ ਬੰਦਿਆਂ ਦੀ ਜਗ੍ਹਾ ਆਈ ਆ, ਉਹਨਾਂ ਦੇ ਨਾਂ ਤੇ ਬਣਨੇ ਚਾਹੀਦੇ ਸੀਗੇ। ਜਦ ਕਿ ਤ- ਜਦੋਂ ਅਸੀਂ ਜਾਂਦੇ ਹਾਂ, ਸਾਨੂੰ ਲਾਰਾ ਲਾ ਕੇ ਭੇਜ ਦਿੰਦੇ ਆ, ਨਾ ਕੋਈ ਸਾਨੂੰ ਦੱਸਦੇ ਆ ਪੂਰੀ ਗੱਲ ਕੀ ਹੈਗਾ ਵਾ।
ਕੀ ਕੀ ਕਹਿੰਦੇ ਨੇ ਅੱਗੋਂ ਜਦੋਂ ਤੁਸੀਂ ਗੱਲਬਾਤ ਕਰਦੇ ਹੋ?
ਕਿਉਂ ਦੇਖੋ, ਇਹ ਜਿੰਨੇ ਮਾਲ ਇੱਥੇ ਬੰਦੇ ਹੈਗੇ ਆ, ਰੋਟੀ ਕਮਾਉਂਦੇ ਆ, ਇਹਨਾਂ ਨੇ ਕੱਲ੍ਹ ਨੂੰ ਕਿੱਥੋਂ ਤੋਂ ਲੈ ਸਕਦੇ ਅੱਗੇ ਜਗ੍ਹਾ ਕਿੱਦਾਂ?
ਕੀ ਮੰਗ ਕੀ ਕਰਦੇ ਹੋ ਅੱਜ?
ਅਸੀਂ ਮੰਗ ਕਰਦੇ ਹਾਂ ਜੀ ਸਾਡਾ ਇਨਸਾਫ ਹੋਣਾ ਚਾਹੀਦਾ, ਸਹੀ ਇਹਦਾ ਰੇਟ ਮਿਲੇ।
ਜੇ ਜੇਕਰ ਨਹੀਂ ਹੱਲ ਹੁੰਦਾ, ਫਿਰ ਕੀ ਅਗਲਾ ਕਦਮ ਕੀ?
ਨਹੀਂ ਹੱਲ ਹੋਏਗਾ ਤਾਂ ਫਿਰ ਅਸੀਂ ਸੜਕਾਂ 'ਤੇ ਆਵਾਂਗੇ, ਕੋਈ ਨਾ ਕੋਈ ਤਾਂ ਹੱਲ ਕਰਨੇ ਪੈਣਾ ਜੀ। ਇੱਦਾਂ ਤਾਂ ਬਹਿ ਕੇ ਤਾਂ ਗੱਲ ਨਹੀਂ ਬਣਦੀ।